ਜੇਕਰ ਸਹੁਰੇ ਪਰਿਵਾਰ ਦੇ ਵਿੱਚ ਆਹ ਦੋ ਚੀਜ਼ਾਂ ਹੋਣ ਤਾਂ ਫਿਰ ਉੱਥੇ ਜਾਣ ਦਾ ਬੜਾ ਮਜ਼ਾ ਤੇ ਜ਼ਿੰਦਗੀ ਦਾ ਬੜਾ ਆਨੰਦ ਹੁੰਦਾ। ਰੱਬ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਹਮੇਸ਼ਾ ਇਹ ਦੋ ਚੀਜ਼ਾਂ ਸਹੁਰਿਆਂ ਦੇ ਘਰ 'ਚ ਹੋਣੀਆਂ ਹੀ ਚਾਹੀਦੀਆਂ ਨੇ। ਮੈਂ ਸਮਝਦਾ ਕਿ ਹਰੇਕ ਜਵਾਈ ਦੀ ਮਨ ਦੀ ਇੱਛਾ ਹੁੰਦੀ ਹੈ ਕਿ ਮੈਂ ਸਹੁਰੇ ਜਾਵਾਂ ਤੇ ਮੇਰੀ ਇੱਜ਼ਤ ਮਾਣ ਹੋਵੇ ਜਾਂ ਮੇਰਾ ਉਸ ਪਰਿਵਾਰ ਸਤਿਕਾਰ ਕਰੇ। ਤੇ ਹਮੇਸ਼ਾ ਸਤਿਕਾਰ ਤਦ ਹੀ ਹੁੰਦਾ ਜੇ ਸਾਹਮਣੇ ਉਸ ਪਰਿਵਾਰ ਦੇ ਵਿੱਚ ਜਿਹੜੀ ਸਾਡੇ ਨਾਲ ਲੜ ਲੱਗੀ ਹੁੰਦੀ ਆ, ਉਹਦੇ ਮਾਂ ਜਾਂ ਬਾਪ ਦੋਨੋਂ ਜਿਉਂਦੇ ਹੋਣ, ਤਾਂ ਫਿਰ ਉੱਥੇ ਇੱਜ਼ਤ ਬਹੁਤ ਜਵਾਈ ਦੀ ਹੁੰਦੀ ਆ। ਅੱਜ ਇੱਥੇ ਇਹ ਨਹੀਂ ਆਪਾਂ ਗੱਲ ਕਰਨੀ ਕਿ ਇੱਜ਼ਤ ਜਵਾਈ ਚੰਗਾ ਜਾਂ ਮਾੜਾ, ਗੱਲ ਅੱਜ ਸੱਸ ਸਹੁਰੇ ਦੀ ਆ ਕਿ ਜਦੋਂ ਸੱਸ ਸਹੁਰਾ ਹੋਵੇ ਨਾ ਪਰਿਵਾਰ ਦੇ ਵਿੱਚ, ਉਹ ਆਪਣੇ ਜਵਾਈ ਦੀ ਬਹੁਤ ਇੱਜ਼ਤ ਕਰਦੇ ਨੇ, ਭਾਵੇਂ ਜਵਾਈ ਦੀ ਕਿੰਨੀ ਵੀ ਉਮਰ ਹੋ ਜਾਵੇ। ਮੰਨ ਲਓ ਕਿ ਉਹ ਪੰਜਾਹ ਸਾਲਾਂ ਦਾ ਹੋ ਜਾਏ, ਸੱਠ ਦਾ ਹੋ ਜਾਏ, ਤੇ ਜੇ ਸੱਸ ਸਹੁਰਾ ਹੈਗਾ ਨਾ, ਉਹ ਆਪਣਾ ਹਰ ਹੀਲਾ ਉਹ ਵਰਤ ਕੇ ਜਵਾਈ ਨੂੰ ਉੱਦਾਂ ਹੀ ਮਹਿਸੂਸ ਕਰਦੇ ਨੇ ਜਿੱਦਾਂ ਉਹ ਪਹਿਲੇ ਦਿਨ ਆਇਆ ਹੁੰਦਾ, ਕਿਉਂਕਿ ਸੱਸ ਸਹੁਰੇ ਨੂੰ ਬਹੁਤ ਚਾਅ ਹੁੰਦਾ ਕਿ ਸਾਡਾ ਜਵਾਈ ਭਾਈ ਆਵੇਗਾ, ਮੈਂ ਇੱਜ਼ਤ ਕਰਾਂ ਉਹਦੀ, ਤੇ ਉਹਦੀ ਇੱਜ਼ਤ ਹੋਏਗੀ ਤਾਂ ਉਹ ਮੇਰੀ ਧੀ ਦੀ ਵੀ ਇੱਜ਼ਤ ਕਰੇਗਾ। ਕਿਉਂਕਿ ਉਹ ਮਾਂ-ਬਾਪ ਹਮੇਸ਼ਾ ਇਸ ਗੱਲ ਨੂੰ ਤਰਜੀਹ ਦਿੰਦੇ ਨੇ ਕਿ ਧੀਆਂ ਜਿਹੜੀਆਂ ਨੇ ਨਾ, ਉਹ ਹਮੇਸ਼ਾ ਆਪਣੇ ਘਰ 'ਚ ਖੁਸ਼ ਰਹਿਣ। ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਹੁੰਦਾ, ਉਹਨਾਂ ਨੂੰ ਪਤਾ ਕਿ ਜੇ ਅੱਜ ਅਸੀਂ ਜਵਾਈ ਨੂੰ ਨਹੀਂ ਇੱਜ਼ਤ ਕਰਾਂਗੇ, ਉਹਦਾ ਮਾਣ ਸਨਮਾਨ ਨਹੀਂ ਕਰਾਂਗੇ, ਤਾਂ ਉਹ ਗੁੱਸੇ ਹੋਏਗਾ, ਜਾ ਕੇ ਸਾਡੀ ਧੀ ਨੂੰ ਕਹੇਗਾ, ਤੇਰੇ ਮਾਪੇ ਕਿੱਦਾਂ ਦੇ, ਤੇਰੇ ਮਾਪੇ ਕਿੰਨੇ ਫਿੱਕੇ ਨੇ, ਉਹ ਮੇਰਾ ਸਤਿਕਾਰ ਨਹੀਂ ਕੀਤਾ, ਉਹਨਾਂ ਨੇ ਮੇਰੀ ਇੱਜ਼ਤ ਨਹੀਂ ਕੀਤੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਵਾਈ ਭਾਈ ਕੋਈ ਸ਼ਰਾਬ ਦੇ ਭੁੱਖੇ ਹੁੰਦੇ ਨੇ, ਜਵਾਈ ਭਾਈ ਕੋਈ ਖਾਣ ਦੇ ਭੁੱਖੇ ਹੁੰਦੇ ਨੇ, ਜਾਂ ਜਵਾਈ ਭਾਈ ਕਿਸੇ ਚੀਜ਼ ਦੇ ਲਾਲਚੀ ਹੁੰਦੇ ਨੇ। ਇਹਦਾ ਮਤਲਬ ਇਹ ਨਹੀਂ ਹੁੰਦਾ। ਜਵਾਈ ਭਾਈ ਦਾ ਭਾਵ ਹੁੰਦਾ ਕਿ ਮੇਰੇ ਕੋਈ ਆਪਣੇ, ਮੈਂ ਜਦੋਂ ਜਾਵਾਂ ਉਹਨਾਂ ਨੂੰ ਚਾਅ ਚੜ੍ਹ ਜਾਵੇ, ਕੋਈ ਸਾਡਾ ਆਇਆ ਆ। ਇਸੇ ਕਰਕੇ ਜਿਹੜਾ ਫੁੱਫੜ ਬਣਦਾ ਆ, ਫੁੱਫੜ ਤੋਂ ਬਾਅਦ ਫਿਰ ਕਈ ਰਿਸ਼ਤੇ ਹੋਰ ਬਣ ਜਾਂਦੇ ਨੇ, ਤੁਸੀਂ ਸਭ ਜਾਣਦੇ ਹੋ। ਤੇ ਜਿਨ੍ਹਾਂ ਦੇ ਸੱਸ ਸਹੁਰਾ ਨਹੀਂ ਨਾ ਜਿਉਂਦੇ ਹੁੰਦੇ, ਇੱਜ਼ਤ ਤੇ ਬੇਸ਼ੱਕ ਉਹਨਾਂ ਦੀ ਵੀ ਉੱਥੇ ਉਹ ਹੁੰਦੀ ਹੋਏਗੀ, ਤੇ ਕਿਉਂਕਿ ਕਰਦੇ ਵੀ ਨੇ, ਭੈਣ ਜਿਹੜੀ ਉਹਦੀ ਜੀਵਨ ਸਾਥ ਹੁੰਦੀ, ਉਹਦੇ ਭਰਾ ਵੀ ਕਰਦੇ ਨੇ, ਪਰ ਉਹਦੇ 'ਚ ਉਹ ਆਨੰਦ ਨਹੀਂ ਹੁੰਦਾ, ਉਹਦੇ 'ਚ ਉਹ ਆਪਣਾਪਨ ਨਹੀਂ ਹੁੰਦਾ ਜੋ ਜ਼ਿੰਦਗੀ 'ਚ ਸੱਸ ਸਹੁਰੇ ਨਾਲ ਹੁੰਦਾ ਆ। ਮੈਂ ਸਮਝਦਾ ਕਿ ਰੱਬ ਸੋਹਣਾ ਹਰੇਕ ਦੇ ਸੱਸ ਸਹੁਰੇ ਦੀ ਲੰਬੀ ਉਮਰ ਕਰੇ, ਸਾਡੇ ਰਿਸ਼ਤੇ ਬੜੇ ਮਿੱਠੇ ਜਿਹੇ ਬਣੇ ਰਹਿਣ। ਵੇਖੋ, ਇੱਕ ਟਾਈਮ ਪੀਰੀਅਡ ਹੁੰਦਾ ਜਦੋਂ ਮਨੁੱਖ ਕਿਸੇ ਪਰਿਵਾਰ ਦਾ ਜਵਾਈ ਭਾਈ ਬਣਦਾ, ਫਿਰ ਰੱਬ ਜਦੋਂ ਉਹਨੂੰ ਧੀਆਂ ਪੁੱਤਰ ਦਿੰਦਾ ਵੀਹ ਪੱਚੀ ਸਾਲਾਂ ਬਾਅਦ, ਫਿਰ ਉਹਨੇ ਵੀ ਸੱਸ ਸਹੁਰਾ ਬਣਨਾ ਹੁੰਦਾ। ਇਹ ਕੁਦਰਤ ਦਾ ਇੱਕ ਨਿਜ਼ਮ ਆ। ਸਾਨੂੰ ਜਦੋਂ ਜਿੰਨਾ ਮੌਕਾ ਮਿਲਦਾ ਨਾ, ਸਾਨੂੰ ਉਹ ਜ਼ਿੰਦਗੀ ਜੀਉ ਲੈਣੀ ਚਾਹੀਦੀ ਆ। ਸਾਨੂੰ ਹਰ ਵੇਲੇ ਇੱਕ ਦੂਜੇ ਦੇ ਨਾਲ ਤਾਨੇ ਮਿਹਣੇ ਸਿਰ ਨਹੀਂ ਅੜਾਉਣਾ ਚਾਹੀਦਾ, ਤੇਰੀ ਸੱਸ ਮਾੜੀ, ਤੇਰਾ ਸਹੁਰਾ ਮਾੜਾ, ਤੇਰਾ ਉਹ ਮਾੜਾ, ਤੇਰਾ ਢੀਂਗ ਮਾੜਾ। ਸਾਨੂੰ ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਜ਼ਿੰਦਗੀ ਜੀਉਣ ਵੱਲ ਵਧਣਾ ਚਾਹੀਦਾ। ਤੇ ਜਿਹੜੇ ਤੁਹਾਡੇ ਵਰਗੇ ਸੂਝਵਾਨ ਜ਼ਿੰਦਗੀ ਜੀਉਣ ਵੱਲ ਵਧਦੇ ਨੇ, ਹਰ ਜ਼ਿੰਦਗੀ ਦਾ ਰੰਗ ਵੇਖਦੇ ਨੇ, ਉਹ ਫਿਰ ਬਹੁਤ ਸੌਖੇ ਰਹਿੰਦੇ ਨੇ। ਉਹ ਜ਼ਿੰਦਗੀ 'ਚ ਇੰਨੇ ਖੁਸ਼ ਰਹਿੰਦੇ ਨੇ ਕਿ ਰੱਬ ਵੀ ਉਹਨਾਂ ਤੇ ਮਿਹਰਬਾਨ ਹੁੰਦਾ। ਤੇ ਜਿਹੜੇ ਲੋਕ ਹਰ ਵੇਲੇ ਇੱਕ ਦੂਜੇ ਨੂੰ ਮਾੜਾ ਚੰਗਾ ਹੀ ਬੋਲਦੇ ਰਹਿੰਦੇ ਨੇ, ਇੱਕ ਦੂਜੇ ਨਾਲ ਸਿਰ ਲੜਾਈ ਰੱਖਦੇ ਨੇ, ਫਿਰ ਉਸ ਘਰ ਵਿੱਚ ਨਾ ਖੁਸ਼ੀਆਂ ਹੁੰਦੀਆਂ, ਨਾ ਪੈਸਾ ਆਉਂਦਾ, ਨਾ ਚੰਗੀ ਸਿਹਤ ਆਉਂਦੀ ਆ। ਇਸ ਕਰਕੇ ਆਪਣੀ ਜੀਵਨ ਸਾਥਣ ਦੀ ਵੀ ਇੱਜ਼ਤ ਕਰਨੀ ਚਾਹੀਦੀ ਆ, ਸੱਸ ਸਹੁਰੇ ਦੀ ਵੀ ਕਰਨੀ ਚਾਹੀਦੀ ਆ, ਉਹਦੇ ਬਾਕੀ ਪਰਿਵਾਰਕ ਮੈਂਬਰਾਂ ਦੀ ਵੀ ਕਰਨੀ ਚਾਹੀਦੀ ਆ।
ਤੇ ਸੱਸ ਸਹੁਰੇ ਨੂੰ ਵੀ ਚਾਹੀਦਾ ਕਿ ਉਹ ਜਵਾਈ ਭਾਈ ਦੀ ਵੀ ਰੱਜ ਕੇ ਇੱਜ਼ਤ ਕਰਨ, ਪਰਿਵਾਰ ਵਾਲੇ ਵੀ ਕਰਨ, ਕਿਉਂਕਿ ਇਹ ਰਿਸ਼ਤੇ ਬਹੁਤ ਕੀਮਤੀ ਹੁੰਦੇ ਨੇ, ਬਹੁਤ ਅਨਮੋਲ ਹੁੰਦੇ ਨੇ, ਦੁਬਾਰਾ ਨਹੀਂ ਮਿਲਣੇ ਹੁੰਦੇ। ਇੱਕ ਵਾਰੀ ਜਦੋਂ ਕੋਈ ਸਾਡੇ ਕੋਲ ਚਲੇ ਜਾਂਦਾ, ਉਹਨੇ ਦੁਬਾਰਾ ਨਹੀਂ ਆਉਣਾ ਹੁੰਦਾ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣਗੇ ਤੇ ਇਹ ਦੁੱਖ ਉਹ ਜ਼ਰੂਰ ਜਾਣਦੇ ਹੋਣਗੇ ਜਿਨ੍ਹਾਂ ਦਾ ਸੱਸ ਸਹੁਰਾ ਇਸ ਧਰਤੀ ਤੋਂ ਚਲੇ ਗਿਆ ਆ। ਉਹ ਇਸ ਗੱਲ ਨੂੰ ਸਮਝਦੇ ਨੇ ਕਿ ਜਦੋਂ ਜਿਉਂਦੇ ਸਨ ਤਾਂ ਕਿੰਨੀ ਉੱਥੇ ਜਾਂਦਿਆਂ ਇੱਜ਼ਤ ਹੁੰਦੀ ਸੀ, ਕਿੰਨਾ ਮਾਣ ਸਨਮਾਨ ਹੁੰਦਾ ਸੀ। ਹੁਣ ਤਾਂ ਇਹ ਕਹਿੰਦੇ ਹੋਣੇ ਆ, ਪ੍ਰਾਹੁਣਾ ਆਇਆ, ਫੁੱਫੜ ਆ ਗਿਆ, ਪਰਸੋਂ ਫੁੱਫੜ ਨੂੰ ਚਾਹ ਪੀਣੀ ਆ, ਫੁੱਫੜ ਨੇ ਕੀ ਖਾਣਾ ਆ, ਲਿਆਓ ਫੁੱਫੜ ਦੇ ਲਈ ਬਿਸਕੁਟ ਲਿਆਓ, ਲਿਆਓ ਫੁੱਫੜ ਲਈ ਭੁਜੀਆ ਲਿਆਓ। ਉਹਨਾਂ ਦੇ ਫੁੱਫੜ ਨੂੰ ਬਿਸਕੁਟ ਤੇ ਭੁਜੀਆ ਖਵਾ ਖਵਾ ਕੇ ਅੱਧਾ ਭੁੰਨ ਕੇ ਰੱਖ ਦਿੰਦੇ ਨੇ। ਮੈਂ ਸਮਝਦਾ ਕਿ ਹਰੇਕ ਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ। ਰਿਸ਼ਤੇ ਬਹੁਤ ਕੀਮਤੀ ਹੁੰਦੇ ਨੇ, ਪਰ ਅਸੀਂ ਸਾਡੇ ਲੋਕ, ਕੁਝ ਲੋਕ ਗਲਤੀਆਂ ਕਰਦੇ ਨੇ, ਉਹਨਾਂ ਨੂੰ ਇਹਦੇ ਪ੍ਰਤੀ ਸੰਜੀਦਗੀ ਨਾਲ ਸੋਚਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਲੰਬੀਆਂ ਉਮਰਾਂ ਕਰਨ ਤੁਹਾਡੀਆਂ।